ਸਰਕਾਰਾਂ ਜਦੋਂ ਵੀ ਕਿਸਾਨਾਂ ਦੀਆਂ ਜ਼ਮੀਨਾਂ ਐਕਵਾਇਰ ਕਰਦੀਆਂ ਨੇ ਤਾਂ ਬਦਲੇ ਦੇ ਵਿੱਚ ਕਿਸਾਨਾਂ ਨੂੰ ਸਰਕਾਰਾਂ ਵੱਲੋਂ ਪੈਸੇ ਦਿੱਤੇ ਜਾਂਦੇ ਨੇ। ਭਾਵੇਂ ਸਰਕਾਰਾਂ ਨੇ ਰੋਡ ਬਣਾਉਣੇ ਹੋਣ, ਰੇਲਵੇ ਦੀਆਂ ਲਾਈਨਾਂ ਵਿਛਾਉਣੀ ਹੋਣ, ਹੋਰ ਕੋਈ ਵੱਡੇ ਉਦਯੋਗ ਲਾਉਣੇ ਹੋਣ, ਕੋਈ ਵੀ ਪ੍ਰੋਜੈਕਟ ਸਰਕਾਰਾਂ ਵੱਲੋਂ ਕੋਈ ਵੀ ਉਦਯੋਗ ਲਾਉਣਾ ਹੋਵੇ, ਇਸ ਦੇ ਬਦਲੇ ਜਦੋਂ ਕਿਸਾਨਾਂ ਦੀਆਂ ਜ਼ਮੀਨਾਂ ਲਈ ਜਾਂਦੀਆਂ ਸੀ ਸਰਕਾਰਾਂ ਵੱਲੋਂ, ਤਾਂ ਸਰਕਾਰਾਂ ਹਮੇਸ਼ਾ ਕੰਪਨਸੇਸ਼ਨ ਦਿੰਦੀਆਂ ਸੀ, ਯਾਨੀ ਕਿ ਸਰਕਾਰਾਂ ਹਮੇਸ਼ਾ ਮੁਆਵਜ਼ਾ ਦਿੰਦੀਆਂ ਸੀ, ਕਿਸਾਨਾਂ ਨੂੰ ਜ਼ਮੀਨ ਦੇ ਬਦਲੇ ਪੈਸੇ ਦਿੰਦੀਆਂ ਸੀ। ਪਰ ਹੁਣ ਸਰਕਾਰਾਂ ਕਾਨੂੰਨ ਲੈ ਕੇ ਆਈਆਂ ਨੇ, ਹੁਣ ਕਿਸਾਨਾਂ ਨੂੰ ਜ਼ਮੀਨ ਦੇ ਬਦਲੇ ਪੈਸੇ ਨਹੀਂ ਮਿਲਣਗੇ। ਜੀ ਹਾਂ, ਬਿਲਕੁਲ ਸਹੀ ਸੁਣਿਆ ਤੁਸੀਂ, ਹੁਣ ਕਿਸਾਨਾਂ ਨੂੰ ਜ਼ਮੀਨ ਦੇ ਬਦਲੇ ਪੈਸੇ ਨਹੀਂ ਮਿਲਣਗੇ। ਕੀ ਆਹ ਕਾਨੂੰਨ ਹੈ, ਕੀ ਗੱਲਬਾਤ ਹੈ, ਸਾਰੀ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ ਚੰਦ ਕੁ ਮਿੰਟ ਦੇ ਵਿੱਚ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu, ਤੁਸੀਂ ਦੇਖ ਰਹੇ ਹੋ ਤੁਹਾਡਾ ਆਪਣਾ YouTube channel Sath Television. ਇਸ ਚੈਨਲ ਦੇ ਉੱਪਰ ਲਗਾਤਾਰ ਅਸੀਂ ਇਹੋ ਜਿਹਾ ਕੰਟੈਂਟ ਕ੍ਰੀਏਟ ਕਰਦੇ ਰਹਿੰਦੇ ਹਾਂ। ਜਿਹੜੇ ਦੋਸਤ ਨਵੇਂ ਆਏ ਨੇ, ਵੀਡੀਓ ਨੂੰ ਇਸ ਵੇਲੇ ਦੇਖ ਰਹੇ ਨੇ, ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰ ਲੈਣ, ਤਾਂ ਜੋ ਜਦੋਂ ਅਸੀਂ ਕੋਈ ਹੋਰ ਇੱਦਾਂ ਦੀ ਵੀਡੀਓ ਲੈ ਕੇ ਆਵਾਂਗੇ, ਉਹ ਵੀਡੀਓ ਦੀ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੂਗੀ। ਇਸ ਕਰਕੇ ਜਿਹੜੇ ਦੋਸਤ ਦੇਖ ਰਹੇ ਨੇ ਉਹ ਚੈਨਲ ਕਰ ਲੈਣਾ ਸਬਸਕ੍ਰਾਈਬ। ਫਿਰ ਆਉਂਦੇ ਹਾਂ ਆਪਾਂ ਅਗਲੀ ਗੱਲਬਾਤ ਦੇ ਉੱਪਰ। ਜਿਨ੍ਹਾਂ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਧੰਨਵਾਦ ਉਹਨਾਂ ਦਾ, ਜਿਨ੍ਹਾਂ ਨੇ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲੈਣ। ਦੋਸਤੋ, ਜਦੋਂ ਸਰਕਾਰਾਂ ਨੇ ਕੋਈ ਵੀ ਵੱਡਾ ਪ੍ਰੋਜੈਕਟ ਬਣਾਉਣਾ ਹੁੰਦਾ, ਜਿਵੇਂ ਹੁਣ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਵਿੱਚ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਵੱਡੇ ਵੱਡੇ ਹਾਈਵੇ, ਵੱਡੇ ਵੱਡੇ ਰੋਡ ਬਣ ਰਹੇ ਨੇ, ਫਰੇਟ ਕੋਰੀਡੋਰ ਬਣਾਏ ਜਾ ਰਹੇ ਨੇ, ਇਕਨੋਮਿਕ ਕੋਰੀਡੋਰ ਬਣਾਏ ਜਾ ਰਹੇ ਨੇ, ਟ੍ਰੇਡ ਰੂਟ ਬਣਾਏ ਜਾ ਰਹੇ ਨੇ, ਰੇਲਵੇ ਦੀਆਂ ਲਾਈਨਾਂ ਵਿਛਾਈ ਜਾ ਰਹੀਆਂ ਨੇ, ਵੱਡੇ ਵੱਡੇ ਜਿਹੜੇ ਉਦਯੋਗ ਨੇ ਉਹ ਉਦਯੋਗ ਲਾਏ ਜਾ ਰਹੇ ਨੇ। ਇਸ ਸਭ ਕਾਸੇ ਦੇ ਬਦਲੇ ਜਦੋਂ ਕਿਸਾਨਾਂ ਦੀਆਂ ਜ਼ਮੀਨਾਂ ਲਈ ਜਾਂਦੀਆਂ ਨੇ, ਜਦੋਂ ਰੋਡ ਬਣਾਉਣ ਦੇ ਲਈ, ਰੇਲਵੇ ਦੇ ਲਈ, ਫੈਕਟਰੀਆਂ ਦੇ ਲਈ, ਉਦਯੋਗ ਦੇ ਲਈ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਐਕਵਾਇਰ ਕੀਤਾ ਜਾਂਦਾ, ਤਾਂ ਉਦੋਂ ਸਰਕਾਰਾਂ ਕੀ ਕਰਦੀਆਂ ਨੇ? ਸਰਕਾਰਾਂ ਕਿਸਾਨਾਂ ਨੂੰ ਮੁਆਵਜ਼ਾ ਦਿੰਦੀਆਂ ਨੇ, ਪੈਸੇ ਦਿੰਦੇ ਨੇ, ਯਾਨੀ ਕਿ ਅਸੀਂ ਤੁਹਾਡੇ ਕੋਲੋਂ ਜ਼ਮੀਨ ਲੈ ਲਈ ਆਹ ਤੁਹਾਡੀ, ਅਤੇ ਅਸੀਂ ਤੁਹਾਨੂੰ ਹੁਣ ਪੈਸੇ ਦੇਵਾਂਗੇ, ਉਹ ਪੈਸਾ ਤੁਹਾਡਾ ਹੋ ਗਿਆ, ਜ਼ਮੀਨ ਹੋ ਗਈ ਸਾਡੀ। ਪਰ ਸਰਕਾਰਾਂ ਨੂੰ ਲੱਗਦਾ ਕਿ ਇਹ ਜਿਹੜਾ ਰੂਟ ਹੈ, ਇਹ ਰੂਟ ਠੀਕ ਨਹੀਂ ਹੈ ਕਿ ਕਿਸਾਨਾਂ ਦੀ ਆਪਾਂ ਨੇ ਜ਼ਮੀਨ ਲੈ ਲਈ, ਕਿਸਾਨਾਂ ਨੂੰ ਆਪਾਂ ਨੇ ਪੈਸੇ ਦੇ ਦਿੱਤੇ। ਹੁਣ ਸਰਕਾਰਾਂ ਨੇ ਕੀ ਕੀਤਾ? ਦੇਖੋ ਕਿ ਵੈਸੇ ਤਾਂ ਪੰਜਾਬ ਦੇ ਵਿੱਚ ਵੀ ਆਪਾਂ ਦੇਖ ਰਹੇ ਹਾਂ ਕਿ ਲਗਾਤਾਰ ਜ਼ਮੀਨ ਐਕਵਾਇਰ ਹੋ ਰਹੀ ਆ, ਲਗਾਤਾਰ ਜਿਹੜੇ ਰੋਡ ਨੇ ਜਾਂ ਰੇਲਵੇ ਦੇ ਪ੍ਰੋਜੈਕਟ ਨੇ ਉਹਨਾਂ ਨੂੰ ਜ਼ਮੀਨ ਦਿੱਤੀ ਜਾ ਰਹੀ ਆ ਲੈ ਕੇ। ਪਰ ਹੁਣ ਮੱਧ ਪ੍ਰਦੇਸ਼ ਦੀ ਸਰਕਾਰ ਨੇ ਕੀ ਕੀਤਾ? ਮੱਧ ਪ੍ਰਦੇਸ਼ ਦੇ ਵਿੱਚ ਮੋਹਨ ਯਾਦਵ ਬੀਜੇਪੀ ਦੇ ਉਹ ਮੁੱਖ ਮੰਤਰੀ ਨੇ, ਉੱਥੋਂ ਦੀ ਸਰਕਾਰ ਇੱਕ ਕਾਨੂੰਨ ਲੈ ਕੇ ਆਈ ਹੈ ਮੱਧ ਪ੍ਰਦੇਸ਼ ਦੀ ਸਰਕਾਰ, ਕਿ ਅਸੀਂ ਜਦੋਂ ਵੀ ਕਿਸੇ ਕਿਸਾਨ ਦੀ, ਕਿਸੇ ਇੰਡੀਵਿਜੂਅਲ ਦੀ, ਕਿਸੇ ਬੰਦੇ ਦੀ ਆਪਾਂ ਕੋਈ ਵੀ ਪ੍ਰਾਪਰਟੀ ਲਵਾਂਗੇ, ਕੋਈ ਵੀ ਜ਼ਮੀਨ ਲਵਾਂਗੇ, ਯਾਨੀ ਕਿ ਸਰਕਾਰ ਜਦੋਂ ਕਿਸੇ ਵੀ ਬੰਦੇ ਦੀ ਜ਼ਮੀਨ ਐਕਵਾਇਰ ਕਰੂਗੀ ਤਾਂ ਬਣਦਾ ਉਹਨੂੰ ਜਿਹੜਾ ਉਹਦਾ ਪੈਸੇ ਹੈ, ਪੈਸੇ ਨਹੀਂ ਦਿੱਤੇ ਜਾਣਗੇ ਕਿਸਾਨਾਂ ਨੂੰ। ਜੀ ਹਾਂ, ਬਿਲਕੁਲ, ਇੱਕ ਵਾਰ ਫਿਰ ਸੁਣ ਲਓ ਕਿ ਸਰਕਾਰ ਦਾ ਕਹਿਣਾ, ਮੋਹਨ ਯਾਦਵ ਮੁੱਖ ਮੰਤਰੀ ਨੇ ਮੱਧ ਪ੍ਰਦੇਸ਼ ਦੇ, ਉਹਨਾਂ ਦਾ ਕਹਿਣਾ ਕਿ ਜਦੋਂ ਅਸੀਂ ਕੋਈ ਵੀ ਪ੍ਰੋਜੈਕਟ ਦੇ ਲਈ, ਸਰਕਾਰੀ ਪ੍ਰੋਜੈਕਟ ਦੇ ਲਈ ਕਿਸਾਨਾਂ ਦੀ ਜ਼ਮੀਨ ਜਾਂ ਕਿਸੇ ਬੰਦੇ ਦੀ ਅਸੀਂ ਪ੍ਰਾਪਰਟੀ ਲਵਾਂਗੇ, ਤਾਂ ਉਸ ਬੰਦੇ ਨੂੰ ਅਸੀਂ ਪੈਸੇ ਨਹੀਂ ਦੇਵਾਂਗੇ ਉਸ ਬੰਦੇ ਨੂੰ, ਅਸੀਂ ਜਿੰਨੀ ਉਹਦੀ ਜ਼ਮੀਨ ਲਈ ਆ ਓਨੀ ਹੀ ਜ਼ਮੀਨ ਦੇ ਬਦਲੇ ਦੇ ਵਿੱਚ ਜ਼ਮੀਨ ਦੇਵਾਂਗੇ। ਯਾਨੀ ਕਿ ਮੰਨ ਲਓ ਜੇਕਰ 10 ਏਕੜ ਮੱਧ ਪ੍ਰਦੇਸ਼ ਦੇ ਵਿੱਚ ਸਰਕਾਰ ਨੇ ਕਿਸੇ ਕਿਸਾਨ ਦੀ ਐਕਵਾਇਰ ਕੀਤੀ ਆ, ਤਾਂ ਉਸਨੂੰ 10 ਏਕੜ ਦੇ ਪੈਸੇ ਨਹੀਂ ਮਿਲਣਗੇ, 10 ਏਕੜ ਦਾ 10 ਏਕੜ ਹੀ ਦਿੱਤਾ ਜਾਊਗਾ, ਜ਼ਮੀਨ ਦੇ ਬਦਲੇ ਜ਼ਮੀਨ ਹੀ ਦਿੱਤੀ ਜਾਊਗੀ। ਇਹ ਕਾਨੂੰਨ ਮਹਾਰਾਸ਼ਟਰ ਦੇ ਵਿੱਚ ਪਹਿਲਾਂ ਤੋਂ ਹੈਗਾ ਤੇ ਇਹ ਕਾਨੂੰਨ ਐਗਜ਼ਿਸਟ ਕਰਦਾ ਗੁਜਰਾਤ ਦੇ ਵਿੱਚ ਵੀ। ਯਾਨੀ ਕਿ ਮਹਾਰਾਸ਼ਟਰ ਦੇ ਵਿੱਚ ਵੀ ਇਹ ਕਾਨੂੰਨ ਹੈਗਾ ਕਿ ਕਿਸਾਨਾਂ ਨੂੰ ਜਾਂ ਕਿਸੇ ਬੰਦੇ ਨੂੰ ਪ੍ਰਾਪਰਟੀ ਦੇ ਬਦਲੇ, ਜ਼ਮੀਨ ਦੇ ਬਦਲੇ ਹੁਣ ਪੈਸੇ ਨਹੀਂ ਦਿੱਤੇ ਜਾਣਗੇ, ਜ਼ਮੀਨ ਹੀ ਦਿੱਤੀ ਜਾਊਗੀ। ਇੱਦਾਂ ਹੀ ਲੰਮੇ ਸਮੇਂ ਤੋਂ ਗੁਜਰਾਤ ਦੇ ਵਿੱਚ ਹਾਲਾਤ ਚੱਲਿਆ ਆਉਂਦਾ ਕਿ ਜਦੋਂ ਵੀ ਕਿਸੇ ਬੰਦੇ ਦੀ ਆਪਾਂ ਪ੍ਰਾਪਰਟੀ ਸਰਕਾਰ ਐਕਵਾਇਰ ਕਰਦੀ ਹੈ ਤਾਂ ਉਹਨੂੰ ਪੈਸੇ ਨਹੀਂ ਦਿੱਤੇ ਜਾਣਗੇ, ਉਹਨੂੰ ਜਿਹੜਾ ਉਹਦਾ ਮੁਆਵਜ਼ਾ ਉਹ ਨਹੀਂ ਦਿੱਤਾ ਜਾਊਗਾ, ਉਹਦੇ ਬਦਲੇ ਜ਼ਮੀਨ ਦਿੱਤੀ ਜਾਊਗੀ। ਹੁਣ ਮੱਧ ਪ੍ਰਦੇਸ਼ ਦੀ ਸਰਕਾਰ ਨੇ ਵੀ ਆਹ ਕਾਨੂੰਨ ਕੀਤਾ ਕਿ ਜ਼ਮੀਨ ਦੇ ਬਦਲੇ ਜ਼ਮੀਨ। ਹਾਲਾਂਕਿ ਜਿਹੜੀ ਮੱਧ ਪ੍ਰਦੇਸ਼ ਦੀ ਸਟੇਟ ਅਸੈਂਬਲੀ ਹੈ, ਉਸ ਅਸੈਂਬਲੀ ਨੇ ਆਹ ਪਾਸ ਕਰਤਾ, ਉੱਪਰ ਗਵਰਨਰ ਨੂੰ ਕਾਨੂੰਨ ਭੇਜਿਆ ਹੋਇਆ ਤੇ ਮੈਜੋਰਟੀ ਦੇ ਵਿੱਚ ਕਾਨੂੰਨ ਪਾਸ ਹੋਇਆ। ਇਹਨੇ ਤਕਰੀਬਨ ਪਾਸ ਹੋ ਹੀ ਜਾਣਾ, ਗਵਰਨਰ ਦੇ ਵੀ ਜਿਹੜੇ ਸਾਈਨ ਨੇ ਉਹ ਹੋ ਹੀ ਜਾਣੇ ਨੇ। ਤੇ ਦੂਜਾ ਫਿਰ ਤੁਹਾਡੇ ਮਨਾਂ ਦੇ ਵਿੱਚ ਸਵਾਲ ਆਊਗਾ ਕਿ ਹੋ ਸਕਦਾ ਕਿਸੇ ਦੀ ਜਿਹੜੀ 10 ਏਕੜ ਦੀ ਜ਼ਮੀਨ ਹੈ, ਉਹ 10 ਏਕੜ ਦੀ ਜ਼ਮੀਨ ਤਾਂ ਕਿਸੇ ਦੀ 10 ਕਰੋੜ ਦੀ ਹੋਵੇ, ਸਰਕਾਰ ਉੱਥੇ ਜਾ ਕੇ ਜ਼ਮੀਨ ਦੇ ਦੇ ਕਿ ਜਿੱਥੇ 10 ਲੱਖ ਦਾ ਕਿੱਲਾ ਹੋਵੇ, ਯਾਨੀ ਕਿ 10 ਕਰੋੜ ਦੀ ਪ੍ਰਾਪਰਟੀ ਸਿੱਧੀ ਰਹਿ ਜੂਗੀ 1 ਕਰੋੜ ਦੀ। ਸਰਕਾਰ ਦਾ ਇਸ ਲੌਜਿਕ ਇੱਥੇ ਕੀ ਹੈ? ਸਰਕਾਰ ਕਹਿੰਦੀ ਹੈ ਕਿ ਅਸੀਂ ਇੱਕ ਲੈਂਡ ਪੂਲ ਕਰਾਂਗੇ, ਲੈਂਡ ਪੂਲਿੰਗ ਹੋਊਗਾ ਇੱਕ, ਕਿ ਉਹਦੇ 'ਚ ਅਸੀਂ ਦੇਖਾਂਗੇ ਕਿ ਜੇ ਕਿਸੇ ਕਿਸਾਨ ਦੀ 10 ਕਰੋੜ ਦੀ ਜ਼ਮੀਨ ਆ ਤਾਂ ਅਸੀਂ ਉਹਨੂੰ 10 ਕਰੋੜ ਦੀ ਹੀ ਜ਼ਮੀਨ ਦੇਵਾਂਗੇ, ਅਸੀਂ ਉਹਨੂੰ ਘੱਟ ਵੱਧ ਨਹੀਂ ਕਰਾਂਗੇ। ਯਾਨੀ ਕਿ ਜੇ ਮੰਨ ਲਓ ਕਿਸੇ ਕਿਸਾਨ ਦੇ 10 ਏਕੜ ਜ਼ਮੀਨ ਐਕਵਾਇਰ ਹੋ ਗਈ, ਉਹਦਾ ਰੇਟ ਪਰ ਏਕੜ 1 ਕਰੋੜ ਸੀ, 10 ਕਰੋੜ ਦੀ ਉਹ ਜ਼ਮੀਨ ਸਰਕਾਰ ਕੋਲੇ ਚਲੀ ਗਈ। ਸਰਕਾਰ ਦਾ ਕਹਿਣਾ ਕਿ ਜਿਹੜੀ ਅਸੀਂ ਕਿਸਾਨ ਨੂੰ ਜ਼ਮੀਨ ਦੇਵਾਂਗੇ, ਇਹ ਜ਼ਮੀਨ 10 ਕਰੋੜ ਦੀ ਹੀ ਹੋਊਗੀ, ਨਾ ਘੱਟ ਹੋਊਗੀ ਨਾ ਵੱਧ ਹੋਊਗੀ। ਇਹਨੇ ਸਰਕਾਰ ਨੇ ਨਾਮ ਦਿੱਤਾ ਇਹਨੂੰ ਲੈਂਡ ਪੂਲਿੰਗ ਦਾ। ਇਹ ਦੋਸਤੋ ਜਿਹੜਾ ਕਾਨੂੰਨ ਹੈ, ਸਰਕਾਰ ਆਹ ਕਾਨੂੰਨ ਲੈ ਕੇ ਆਈ ਹੈ। ਹੁਣ ਸਰਕਾਰ ਦਾ ਇੱਥੇ ਤਰਕ ਕੀ ਹੈ ਕਿ ਕੀ ਕਹਿਣਾ ਕਿ ਕਿਉਂ ਇਹ ਇੱਦਾਂ ਕਰ ਰਹੇ ਨੇ, ਕਿ ਕਿਉਂ ਕਿਸਾਨਾਂ ਨੂੰ ਪੈਸੇ ਨਹੀਂ ਦੇ ਰਹੇ, ਕਿਉਂ ਜ਼ਮੀਨ ਦੇ ਬਦਲੇ ਜ਼ਮੀਨ ਦੇ ਰਹੇ ਨੇ। ਸਰਕਾਰ ਦਾ ਕਹਿਣਾ ਕਿ ਜਾਂ ਸਰਕਾਰ ਦੇ ਜਿਹੜੇ ਸਪੋਕਸਪਰਸਨ ਨੇ ਉਹਨਾਂ ਦਾ ਕਹਿਣਾ ਕਿ ਜਦੋਂ ਵੀ ਅਸੀਂ ਕਿਸੇ ਬੰਦੇ ਦੀ ਜ਼ਮੀਨ ਲੈ ਲੈਂਦੇ ਹਾਂ ਤਾਂ ਉਹ ਬੰਦਾ ਕੋਰਟ ਦੇ ਵਿੱਚ ਚਲਿਆ ਜਾਂਦਾ ਜਾਂ ਕੋਈ ਕਾਨੂੰਨੀ ਰਾਹ ਅਪਣਾ ਲੈਂਦਾ ਕਿ ਜਿਹੜਾ ਸਾਨੂੰ ਮੁਆਵਜ਼ਾ ਦਿੱਤਾ ਗਿਆ ਇਹ ਮੁਆਵਜ਼ਾ ਘੱਟ ਦਿੱਤਾ ਗਿਆ। ਇਸ ਕਰਕੇ ਜਿਹੜੇ ਪ੍ਰੋਜੈਕਟ ਨੇ ਉਹ ਪ੍ਰੋਜੈਕਟ ਲਗਾਤਾਰ ਸਟੇਟ ਦੇ ਵਿੱਚ ਡਿਲੇ ਹੋ ਜਾਂਦੇ ਨੇ। ਯਾਨੀ ਕਿ ਕਿਸੇ ਨੂੰ ਪਰ ਏਕੜ ਦਿੱਤਾ 1 ਕਰੋੜ, ਉਸ ਬੰਦੇ ਦੀ ਡਿਮਾਂਡ ਸੀ 1.5 ਕਰੋੜ 2 ਕਰੋੜ ਦੀ, ਉਹਨੇ ਅੱਗੇ ਜਾ ਕੇ ਕੋਰਟ ਕੇਸ ਕਰਤਾ, ਕਾਨੂੰਨ ਦਾ ਸਹਾਰਾ ਲੈ ਲਿਆ ਕਿ ਜਿਹੜੀ ਮੇਰੀ ਜੀ ਆਹ ਪ੍ਰਾਪਰਟੀ ਹੈ, ਆਹ ਪ੍ਰਾਪਰਟੀ ਤਾਂ 2 ਕਰੋੜ ਦੀ ਸੀ ਪਰ ਸਰਕਾਰ ਨੇ ਮੈਨੂੰ ਦਿੱਤਾ 1 ਕਰੋੜ।
ਇਸ ਕਰਕੇ ਜਿਹੜੇ ਪ੍ਰੋਜੈਕਟ ਸੀ ਉਹ ਪ੍ਰੋਜੈਕਟ ਡਿਲੇ ਹੋ ਜਾਂਦੇ ਸੀ। ਸਰਕਾਰ ਨੂੰ ਲੱਗਿਆ ਕਿ ਇਹ ਰਸਤਾ ਸਾਡੇ ਲਈ ਠੀਕ ਰਹੂਗਾ ਕਿ ਜਿਹੜੀ ਕਿਸਾਨਾਂ ਦੀ ਜਿੰਨੀ ਅਸੀਂ ਜ਼ਮੀਨ ਲਵਾਂਗੇ, ਐਨੀ ਹੀ ਜ਼ਮੀਨ ਅਸੀਂ ਕਿਸਾਨਾਂ ਨੂੰ ਵਾਪਸ ਕਰ ਦਈਏ, ਕੋਈ ਪੈਸਾ ਨਾ ਦਈਏ, ਜਿੰਨੀ ਦੀ ਜ਼ਮੀਨ ਹੈ ਉਨੇ ਦੀ ਅਸੀਂ ਜ਼ਮੀਨ ਦੇ ਦਈਏ। ਅਤੇ ਇਹ ਮੱਧ ਪ੍ਰਦੇਸ਼ ਦੇ ਵਿੱਚ ਕਾਨੂੰਨ ਬਣਨ ਜਾ ਰਿਹਾ, ਗੁਜਰਾਤ ਦੇ ਵਿੱਚ ਪਹਿਲਾਂ ਬਣਿਆ ਹੋਇਆ ਅਤੇ ਇੱਦਾਂ ਹੀ ਮਹਾਰਾਸ਼ਟਰ ਦੇ ਵਿੱਚ ਪਹਿਲਾਂ ਬਣਿਆ ਹੋਇਆ। ਹੋ ਸਕਦਾ ਇਹ ਕਾਨੂੰਨ ਹੋਰ ਸਰਕਾਰਾਂ ਵੀ ਸੋਚਦੀਆਂ ਹੋਣ ਕਿ ਅਸੀਂ ਵੀ ਇਹ ਲੈ ਕੇ ਆਈਏ। ਹਾਲਾਂਕਿ ਸਮਾਂ ਹੀ ਦੱਸੂਗਾ ਇਸ ਕਾਨੂੰਨ ਨੂੰ ਜਿਹਨਾਂ ਬੰਦੇ ਦੀ ਪ੍ਰਾਪਰਟੀ ਜਾ ਰਹੀ ਆ ਉਹ ਬੰਦੇ ਕਿਸ ਤਰੀਕੇ ਦੇ ਨਾਲ ਲੈ ਰਹੇ ਨੇ, ਕਿਉਂਕਿ ਕਈ ਵਾਰ ਇਹ ਹੁੰਦਾ ਕਿ ਕਿਸੇ ਬੰਦੇ ਦੀ 10 ਏਕੜ ਜ਼ਮੀਨ ਉਪਜਾਊ ਜ਼ਮੀਨ ਹੁੰਦੀ ਆ। ਹਾਲਾਂਕਿ ਸਰਕਾਰ ਨੇ ਕਿਹਾ ਕਿ ਅਸੀਂ ਉਪਜਾਊ ਜ਼ਮੀਨ ਹੀ ਦੇਵਾਂਗੇ, ਪਰ ਕਿਤੇ ਨਾ ਕਿਤੇ ਬਹੁਤ ਤਰੀਕੇ ਦੀਆਂ ਜਿਹੜੀਆਂ ਘਾਟਾਂ ਵਾਧਾਂ ਨੇ ਉਹ ਰਹਿ ਜਾਂਦੀਆਂ ਨੇ। ਤੁਹਾਡੇ ਕੀ ਵਿਚਾਰ ਨੇ ਇਹਨਾਂ ਮਾਮਲਿਆਂ ਬਾਰੇ? ਤੁਸੀਂ ਆਪਣੀ ਫੀਡਬੈਕ ਸਾਨੂੰ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ ਕਿ ਤੁਸੀਂ ਜਿਹੜਾ ਸਰਕਾਰਾਂ ਕਾਨੂੰਨ ਲੈ ਕੇ ਆਈਆਂ ਨੇ ਇਸ ਬਾਰੇ ਕੀ ਸੋਚਦੇ ਹੋ। ਸਤਿ ਸ਼੍ਰੀ ਅਕਾਲ ਜੀ।